ਪੈਂਦੀਆਂ ਸੀ। ਬਹੁਤੀਆਂ ਕੁੜੀਆਂ ਤੁਹਾਡੇ ਵਿੱਚ ਵੀ ਬੈਠੀਆਂ ਹੋਣਗੀਆਂ ਜਿਨ੍ਹਾਂ ਨੂੰ ਭੁੱਖ ਬਹੁਤ ਲੱਗਦੀ ਹੈ, ਜਿਨ੍ਹਾਂ ਨੂੰ ਆਦਤ ਹੁੰਦੀ ਹੈ ਕੁਝ ਨਾ ਕੁਝ ਖਾਣ ਦੀ, ਤਾਂ ਉਹ ਕੱਤਣੀ ਦੇ ਵਿੱਚ ਬਹੁਤੀਆਂ ਕੁੜੀਆਂ ਛੋਲੇ ਲੁਕੋ ਲੈਂਦੀਆਂ ਸੀ, ਬਹੁਤੀਆਂ ਕੁੜੀਆਂ ਗੁੜ ਲੁਕੋ ਲੈਂਦੀਆਂ ਸੀ, ਬਹੁਤੀਆਂ ਕੁੜੀਆਂ ਚੋਰੀ ਦੀਆਂ ਪਿੰਨੀਆਂ ਕਰਕੇ ਰੱਖ ਲੈਂਦੀਆਂ ਸੀ, ਬਹੁਤੀਆਂ ਕੁੜੀਆਂ ਕਣਕ ਦੀਆਂ ਖਿੱਲਾਂ ਭੁੰਨ ਲੈਂਦੀਆਂ ਸੀ। ਉਹ ਜਦੋਂ ਲਗਾਤਾਰ ਤਰਿੰਜਣ ਦਾ ਕੰਮ ਹੁੰਦਾ ਰਹਿੰਦਾ ਸੀ ਤਾਂ ਉਹਨਾਂ ਨੂੰ ਜਦੋਂ ਭੁੱਖ ਲੱਗਦੀ, ਪੂਣੀਆਂ ਸਾਈਡ ਤੇ ਕਰਕੇ ਉਹ ਵਿੱਚੋਂ ਖਾ ਲੈਂਦੀਆਂ ਸੀ। ਫਿਰ ਇੱਕ ਸ਼ੋਪ ਪੈਂਦਾ ਹੁੰਦਾ ਸੀ। ਸ਼ੋਪ ਕਦੋਂ ਪੈਂਦਾ ਸੀ? ਉਹਦੇ ਉੱਤੇ ਪੂਣੀਆਂ ਦੀ ਇੱਕ ਛੱਤ ਬਣਾਈ ਜਾਂਦੀ ਸੀ, 200 ਪੂਣੀ, 300 ਪੂਣੀ, 400 ਪੂਣੀ। ਉਹ ਤੇ ਕਿਹਾ ਜਾਂਦਾ ਸੀ ਵੀ ਸ਼ੋਪ ਪਾ ਕੇ ਉੱਠਣਾ ਅੱਜ ਆਪਾਂ ਨੇ। ਕਿਹੜੀ ਕੁੜੀ ਪਹਿਲਾਂ ਕੱਤਦੀ ਹੈ ਇਸ ਨੂੰ? ਫਿਰ ਜੇ ਕੋਈ ਚਾਦਰ ਕੱਟ ਰਹੀ ਹੈ, ਉਹਦੇ ਉੱਤੇ ਤੁਸੀਂ ਭਾਵੇਂ ਕਿਸੇ ਨੂੰ ਪੁੱਛ ਲਿਓ, ਚਿੜੀਆਂ ਪਾਈਆਂ ਜਾਂਦੀਆਂ ਸੀ। ਚਿੜੀ ਦਾ ਢਿੱਡ ਭਰਨਾ ਬਹੁਤ ਔਖਾ ਹੁੰਦਾ ਸੀ। ਉਸੇ ਕੁੜੀ ਨੂੰ ਰਕਾਨ ਮੰਨਿਆ ਜਾਂਦਾ ਸੀ ਜਿਹੜੀ ਚਿੜੀ ਦਾ ਢਿੱਡ ਭਰਦੀ ਸੀ। ਕਹਿੰਦੇ ਤੋਂ ਢਿੱਡ ਕੱਢਣਾ ਬਹੁਤ ਔਖਾ ਹੁੰਦਾ ਸੀ, ਲੰਬਾ ਸਮਾਂ ਲੱਗ ਜਾਂਦਾ ਹੁੰਦਾ ਸੀਗਾ। ਫਿਰ ਚਰਖੇ ਰੱਖਣੇ, ਚਰਖਿਆਂ ਨੂੰ ਜੋੜਨਾ, ਇਹ ਸਾਰੀਆਂ ਵੰਨਗੀਆਂ ਸਾਡੇ ਗਿੱਧੇ ਨਾਲ ਸੰਬੰਧਿਤ ਨੇ। ਲੰਬੀਆਂ ਬੋਲੀਆਂ ਹੁੰਦੀਆਂ ਸੀ, ਗੀਤ ਹੁੰਦੇ ਸੀ ਸਾਡੀਆਂ ਉੱਚੀਆਂ ਹੇਕਾਂ ਵਾਲੇ। ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਜਿਹੜੇ ਸਾਡੇ ਸੀਗੇ ਇਹ ਗਿੱਧੇ ਬਣਦੇ ਸੀ। ਤਾਂ ਜਦੋਂ ਵੀ ਅਸੀਂ ਸਾਡਾ ਗਿੱਧਾ ਜਿੱਤਣ ਦਾ ਕਾਰਨ ਬਣਦਾ ਸੀ, ਅਸੀਂ ਗਿੱਧੇ ਦੀ ਡਾਂਸ ਵੱਲ ਕਦੇ ਧਿਆਨ ਨਹੀਂ ਦਿੰਦੇ ਸੀ। ਅਸੀਂ ਦਿੰਦੇ ਸੀ ਕੁੜੀਆਂ ਦੀਆਂ ਡਰੈਸਾਂ ਵੱਲ, ਗੀਤਾਂ ਦੀ ਟਿਊਨ ਵੱਲ। ਜਦੋਂ ਅਸੀਂ ਅਕਸਰ ਗੁਰੂ ਨਾਨਕ ਕਾਲਜ ਦੇ ਵਿੱਚ ਜਦੋਂ ਮੈਂ ਗਿੱਧਾ ਕਰਾਇਆ, ਗਿੱਧਾ ਮੈਂ ਵਿਦਾਈ ਦਾ ਗਿੱਧਾ ਜ਼ਿਆਦਾ ਕਰਾਉਂਦਾ ਸੀ ਜਾਂ ਗਿੱਧਾ ਤੀਆਂ ਦਾ ਹੁੰਦਾ ਸੀ, ਉਹ ਗੀਤਾਂ ਵੱਲ ਧਿਆਨ ਦਿੰਦੇ ਸੀ। ਜਦੋਂ ਗੀਤ ਸਾਡੇ ਲੱਗਦੇ ਸੀ ਨਾ, ਮਾਈਕ ਤੇ ਕੁੜੀਆਂ ਖੜੀਆਂ ਹੁੰਦੀਆਂ ਸੀ, ਗੀਤ ਦੇ ਬੋਲ ਹੁੰਦੇ ਸੀ।
ਬਾਬਲ ਵਿਦਾ ਕਰੇ ਦਿਆ ਵੇ ਵਿਦਾ ਕਰੀਂ ਨਿਮਾਂ ਦੇ ਹੇਠ ਵੇ, ਵਿਦਾ ਕਰੀਂ ਨਿਮਾਂ ਦੇ ਹੇਠ ਵੇ। ਰੋਣ ਨਿਮਾਣੀਆਂ ਭਾਬੀਆਂ ਵੇ, ਕੋਈ ਭਿੱਜ ਗਏ ਵੀਰਾਂ ਦੇ ਖੇਸ ਵੇ, ਕੋਈ ਭਿੱਜ ਗਏ ਵੀਰਾਂ ਦੇ ਖੇਸ ਵੇ। ਬੋਲ ਬੀਬੀ, ਬੋਲ ਬੀਬੀ, ਬੋਲ ਰੁਕਮਨ ਰਾਣੀਏ, ਤੂੰ ਬੋਲ ਰੁਕਮਨ ਰਾਣੀਏ। ਬਾਬਲ ਤੇਰਾ ਦਾਨ ਕਰਦਾ ਮੋਤੀਆਂ ਦੇ ਥਾਲ ਭਰ ਤਰਦਾ, ਰੇਸ਼ਮੀ ਰੁਮਾਲ ਤਰਦਾ, ਇਹੋ ਸਾਥੋਂ ਦਾਜ ਸਰਦਾ। ਲੈ ਨੀ ਧੀਏ ਰਾਣੀਏ, ਤੂੰ ਲੈ ਨੀ ਲਾਡੋ ਰਾਣੀਏ। ਤੂੰ ਸੁਣ ਵੇ ਚੀਰੇ ਵਾਲਿਆ ਵੇ, ਨੂੰ ਬੜੇ ਲਾਡਾਂ ਨਾਲ ਪਾਲਿਆ ਵੇ ਜੀ, ਸੱਦ ਕੇ ਵਿਹੜੇ ਆ ਬਲਾ ਵੇ, ਤੈਨੂੰ ਵਾਰੋ ਵਾਰੀ ਕਹਿ ਰਹੀ ਵੇ, ਨੂੰ ਰੱਖੀਂ ਦਿਲ ਨਾਲ ਲਾ ਭਲਾ। ਤੁਰ ਚਲੀ ਭੈਣੇ, ਤੁਰ ਚਲੀ ਭੈਣੇ, ਟੱਪ ਗਈ ਆਪਣਾ ਨੀ ਦੇਸ। ਬਾਬਲ ਡੋਲੀ ਪਾ ਦਿੱਤਾ, ਕੋਈ ਸਾਡੀ ਨਾ ਚੱਲਦੀ ਨੀ ਭੈਣੇ ਮੇਰੀਏ ਨੀ ਪੇਸ਼।
ਇੱਥੋਂ ਗਿੱਧੇ ਦਾ ਚੁਕਾਅ ਸੀ ਜਿਹੜਾ ਬੈਰਾਗਮਈ ਹੁੰਦਾ ਹੁੰਦਾ ਫਿਰ ਉੱਪਰ ਵੱਲ ਉੱਠਦਾ। ਕਿੱਦਾਂ ਉੱਠਦਾ?
ਧੀਆਂ ਚੱਲੀਆਂ ਮਾਏ, ਤੇਰਾ ਦਿਲ ਕੀ ਕੂ ਲੱਗੂਗਾ? ਧੀਆਂ ਚੱਲੀਆਂ ਮਾਏ, ਤੇਰਾ ਦਿਲ ਕੀ ਕੂ ਲੱਗੂਗਾ? ਕੰਧ ਚਰਖੇ ਤੇ ਪਾਵੇਂਗੀ ਨੀ ਤੂੰਬਾ ਉੱਥੇ ਹੀ ਵੱਜੂਗਾ। ਕੰਧ ਚਰਖੇ ਤੇ ਪਾਵੇਂਗੀ ਨੀ ਤੂੰਬਾ ਉੱਥੇ ਹੀ ਵੱਜੂਗਾ। ਪਿੰਡ ਦੇ ਬਨੇਰੇ ਰੋਏ, ਬਾਬਲ ਨੇ ਤੋਰੀ ਲਾਡਲੀ। ਸਾਰੇ ਪਿੰਡ ਦੇ ਬਨੇਰੇ ਰੋਏ, ਬਾਬਲ ਨੇ ਤੋਰੀ ਲਾਡਲੀ।
ਬੈਰਾਗ ਗਿੱਧਾ ਚੱਲ ਰਿਹਾ, ਫਿਰ ਇੱਕਦਮ ਗਿੱਧਾ ਚੱਕ ਲੈਂਦੀਆਂ ਨੇ।
ਇਹਨਾਂ ਪਾਪੀਆਂ ਨੇ ਕੱਚਾ ਦੁੱਧ ਪੀਤਾ, ਤੋਰ ਕੇ ਨਨਾਣਾਂ ਨੂੰ। ਇਹਨਾਂ ਪਾਪੀਆਂ ਨੇ ਕੱਚਾ ਪੀਤਾ, ਤੋਰ ਕੇ ਨਨਾਣਾਂ ਨੂੰ।
ਤੇ ਇਸੇ ਤਰ੍ਹਾਂ ਗਿੱਧੇ ਦਾ ਜਿਹੜਾ ਗਾ ਉਹ ਚੁਕਾਅ ਹੁੰਦਾ। ਸੋ ਇਸ ਕਰਕੇ ਇਹ ਜਿਹੜੇ ਜਿੰਨੇ ਵੀ ਗਿੱਧੇ ਨੇ, ਉਹਦਾ ਉਹਦੇ ਟੌਪਿਕ ਦੇ ਨਾਲ ਬਹੁਤ ਵੱਡਾ ਸਵਾਲ।